ਆਪਾਂ ਰੰਧਾਵਾ ਗੋਟ ਫਾਰਮ ਦੇ ਵਿੱਚ ਖੜੇ ਹਾਂ ਅੱਜ, ਜਿੱਥੇ ਕਿ ਬਹੁਤ ਵਧੀਆ ਬਾਈ ਸਿਆਲ ਦੇ ਮਹੀਨੇ ਬੱਕਰੇ ਦਾ ਅਚਾਰ ਵੀ ਵੇਚਦੇ ਨੇ। ਹਾਂਜੀ। ਬਣਾ ਕੇ ਟੌਪ ਕੁਆਲਿਟੀ ਦਾ, ਕਿਉਂਕਿ ਹੁਣ ਆ ਗਈ ਗਰਮੀ, ਹੁਣ ਅਚਾਰ ਦਾ ਸਾਡਾ ਸਿਸਟਮ ਬਣਦਾ ਹੈ। ਤੇ ਬਾਈ ਦੇ ਲਵੇ ਚੰਗੀ ਤੋਂ ਚੰਗੀ ਕੁਆਲਿਟੀ ਦੇ ਜਮਨਾਪੁਰੀ ਭੇਡੂਆਂ ਦੇ ਬੱਚੇ ਨੇ।
ਹਾਂਜੀ।
ਲੇਲੇ ਗੁੱਲੇ ਕਹਿੰਦੇ ਨੇ ਜਿਨ੍ਹਾਂ ਨੂੰ ਕਿ।
ਗੁੱਲੇ, ਹਾਂਜੀ, ਹਾਂ।
10-10, 12-12 ਕਿਲੋ ਦੇ ਵਿੱਚ, 15-15 ਕਿਲੋ ਦੇ।
ਬਿਲਕੁਲ ਜੀ।
ਟੌਪ ਕੁਆਲਿਟੀ ਦੇ ਭੇਡਾਂ ਦੇ ਲੇਲੇ ਤੇ ਲੇਲੀਆਂ।
ਹਾਂਜੀ, ਹਾਂ।
ਜਿਨ੍ਹਾਂ ਦੀਆਂ ਕਿ ਪੂੰਛਾਂ ਧਰਤੀ ਨੂੰ ਲੱਗਦੀਆਂ ਨੇ।
ਬਿਲਕੁਲ, ਬਿਲਕੁਲ।
ਤੇ ਲੰਬੀਆਂ ਹਾਈਟਾਂ ਦੇ ਬੱਚੇ ਨੇ, ਨੱਕ ਨਕੌੜ ਉਹਨਾਂ ਦੇ ਬੱਕਰੀਆਂ ਵਰਗੇ ਕੁੰਡੇ ਨੇ, ਜਿਵੇਂ ਕਿ ਤੋਤਾਪੁਰੀ ਨਸਲ ਦੀਆਂ ਬੱਕਰੀਆਂ ਹੁੰਦੀਆਂ ਨੇ।
ਕਿਸੇ ਵੀ ਵੀਰ ਨੇ ਭੇਡੂ ਹੈ ਜਿਹੜੇ ਇਹ ਮਤਲਬ ਖਰੀਦਣੇ ਵੀ ਹੋਣ ਰਾਜੂ।
ਅੱਛਾ ਜੀ।
ਤਾਂ ਖਰੀਦ ਵੀ ਸਕਦਾ, ਸੈੱਟ ਬਣਾ ਕੇ ਦਿੰਦੇ ਆ। ਅਗਰ ਕਿਸੇ ਨੇ ਵੇਚਣੇ ਹੋਣ ਟੌਪ ਕੁਆਲਿਟੀ ਦੇ ਭੇਡੂ, ਲੇਲੀਆਂ, ਲੇਲੇ, ਆਪਾਂ ਖਰੀਦ ਵੀ ਲੈਂਦੇ ਆ।
ਬਾਈ ਕਹਿੰਦਾ ਜੇ ਕਿਸੇ ਨੇ ਵੇਚਣੇ ਹੋਣ ਤਾਂ ਜਿੰਨੇ ਮਰਜ਼ੀ ਭੇਡੂ, ਲੇਲੀਆਂ, ਭੇਡਾਂ ਦੇ ਬੱਚੇ ਗੁੱਲੇ ਲੇਲੇ ਹੋਣ।
ਇਹਨਾਂ ਦੇ ਕੈਮਰਾ ਹੋਣ ਜਮਨਾਪੁਰੀ ਦੇ।
ਹੋਣ ਜਮਨਾਪੁਰੀ ਦੇ, ਟੌਪ ਕੁਆਲਿਟੀ ਦੇ ਹੋਣ। ਬਾਈ ਕਹਿੰਦਾ ਮੇਰਾ ਨੰਬਰ ਲਓ ਤੇ ਮੈਨੂੰ ਸੰਪਰਕ ਕਰੋ, ਤੁਹਾਡੇ ਮੈਂ ਮਾਲਾਂ ਦੇ ਵਿੱਚ ਆ ਕੇ ਆ ਜਿਹੜੀ ਬਾਈਆਂ ਲਵੇ, ਤੁਹਾਡੇ ਸਭ ਦੇ ਲੇਲੇ ਖਰੀਦੂੰ, ਜੇ 100 ਹੋਵੇ।
ਬਿਲਕੁਲ ਜੀ।
100 ਲੇਲਾ ਵੀ ਮੈਨੇ ਲੈਣਾ ਹੈ।
ਹਾਂਜੀ।
ਤੇ ਬਾਕੀ ਜੇ ਕਿਸੇ ਬਾਈ ਨੂੰ 5 ਦੀ, 7 ਦੀ ਚਾਹਵਾਨ ਹੋਵੇ, 2 ਦੀ, 4 ਦੀ, ਮੈਥੋਂ ਲਿਜਾਣੇ ਹੋਣ ਤਾਂ ਟੌਪ ਕੁਆਲਿਟੀ ਦੇ, ਮੈਂ ਲੋਕਾਂ ਦੇ ਮਨੋਰੰਜਨਾਂ ਦੀਆਂ, ਧੜਕਣਾਂ ਦੀਆਂ, ਦਿਲਾਂ ਦੀਆਂ ਗੱਲਾਂ ਵੀ ਪੂਰੀਆਂ ਕਰੂੰਗਾ।
ਹਾਂ, ਲੈ ਕੇ ਵੀ ਜਾ ਸਕਦਾ ਹੈ, ਮੈਨੂੰ ਵੇਚ ਵੀ ਸਕਦਾ।
ਹਾਂ, ਮੈਥੋਂ ਲਿਜਾ ਵੀ ਸਕਦਾ ਹੈ, ਮੈਨੂੰ ਵੇਚ ਵੀ ਸਕਦਾ ਹੈ।
ਹਾਂਜੀ।
ਜਿਹਨੂੰ ਕਿ ਜਮਨਾਪੁਰੀਆਂ ਦੀ ਲੋੜ ਹੈ, ਉਹ ਮੈਥੋਂ ਵੀ ਲਿਜਾ ਸਕਦਾ ਹੈ।
ਹਾਂ, ਬਸ ਇੱਕੋ ਹੀ ਬੇਨਤੀ ਆ ਵੀ ਕਿਸੇ ਨੇ ਮਤਲਬ ਕਿ ਹੋਣ ਜਮਨਾਪੁਰੀ, ਖਰੀਦਣੇ ਵੀ ਹੋਣ ਚਾਹੇ ਵੇਚਣੇ ਵੀ ਹੋਣ।
ਹਾਂ, ਹੋਣ ਜਮਨਾਪੁਰੀ।
ਪਿਓਰ ਜਮਨਾਪੁਰੀ। ਆ ਦੇਖੋ ਲੇਲੇ, ਤੁਸੀਂ ਫੋਟੋ ਦੇਖ ਸਕਦੇ ਹੋ, ਇਹਦੇ ਕੈਮਰਾ ਦਿਖਾ ਦੇ। ਪੂਰੇ ਵਧੀਆ ਹੋਣੇ ਚਾਹੀਦੇ ਆ, ਸੋਹਣੇ। ਠੀਕ ਹੈ, ਨੱਕਾਂ ਨੁੱਕਾਂ ਦੇ।
ਆ ਨੱਕਾਂ ਨੁੱਕਾਂ ਦੀ। ਇੱਧਰ ਨੂੰ ਗੇੜਾ ਦੇ ਕੇ ਬਣਾ ਦੇ ਬੇਟੇ, ਜ਼ੂਮ ਕਰਕੇ ਥੱਲੇ ਨੂੰ। ਆ ਦੇਖ।
ਹਾਂ।
ਆ ਨੱਕ ਨਕੌੜੇ ਇਹਨਾਂ ਦੀ ਵੀਡੀਓ 'ਚ ਦਿਖਾ ਦਿਓ ਬਾਈ।
ਹਾਂ।
ਤੇ ਜਿਹੜਾ ਮਰਜ਼ੀ ਬਾਈ ਰੰਧਾਵਾ ਗੋਟ ਫਾਰਮ ਨੂੰ ਆਪਣਾ, ਸਾਡੇ ਚੈਨਲ ਤੋਂ ਤੁਹਾਨੂੰ ਨੰਬਰ ਦੇਵਾਂਗੇ।
ਹਾਂਜੀ।
ਸੰਪਰਕ ਕਰਕੇ ਜ਼ਰੂਰ ਪੁੱਛ ਸਕਦਾ ਹੈ।
ਬਸ, ਹਾਂਜੀ।
ਵੀ ਵਧੀਆ ਕੁਆਲਿਟੀ ਦੇ ਬਾਈ ਜਗਦੀਪ ਜੀ, ਮੈਨੂੰ ਡਾਕਟਰ ਸਾਹਿਬ ਭੇਡ ਤੇ ਭੇਡੂ ਚਾਹੀਦੇ ਨੇ।
ਭੇਡੂ ਚਾਹੀਦੇ, ਬਹੁਤ ਵਧੀਆ।
ਦੋ ਚਾਹੀਦੇ ਨੇ, ਚਾਰ ਚਾਹੀਦੇ ਨੇ, ਤੁਹਾਨੂੰ ਜ਼ਰੂਰ ਮਿਲਣਗੇ। ਫਾਰਮ ਤੇ ਆਓ ਤੇ ਫਾਰਮ ਦੇਖੋ, ਆਪਦਾ ਲਾਭ ਉਠਾਓ।
ਬਿਲਕੁਲ ਜੀ।
ਭੇਡੂ ਭੇਡੂਆਂ ਲਓ। ਤੇ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਗੱਲ ਰਹਿ ਗਈ ਭੇਡਾਂ ਦੇ ਦੌਰ ਦੀ। ਭੇਡਾਂ ਦਾ ਦੌਰ ਹੁਣ ਮੂਹਰੇ ਆ ਜਾਣਾ ਹੈ, 2 ਸਾਲ ਦੇ ਵਿੱਚ ਤੁਸੀਂ ਚਾਨਣ ਦੇਖੋਗੇ ਵੀ ਭੇਡ ਤੁਹਾਨੂੰ ਟੋਹੀ ਨਹੀਂ ਥਿਆਉਣੀ।
ਬਿਲਕੁਲ ਜੀ।
ਐ ਤਾਂ ਚਾਹੇ ਉੱਲੀ ਪੁੱਲੀ ਰਾਜਸਥਾਨੀ ਭੇਡ ਜਿੰਨੀ ਮਰਜ਼ੀ ਲੈ ਲਓ, ਜਿਹੜੀ ਪੰਜਾਬੀ ਭੇਡ ਹੈ, ਜਮਨਾਪੁਰੀ ਭੇਡ ਹੈ ਆਪਣੀ, ਯੂਪੀ ਦੀ ਭੇਡ ਹੈ, ਉਹ ਆਪਾਂ ਨੂੰ ਛੇਤੀ ਨਹੀਂ ਮਿਲਦੀ ਚੰਗੀ ਕੁਆਲਿਟੀ।
ਨਹੀਂ ਮਿਲਦੀ।
ਇਸ ਭੇਡਾਂ ਨੂੰ ਦੁਨੀਆ ਟੋਂਦੀ ਫਿਰਦੀ ਹੈ, ਕਿਉਂਕਿ ਇੱਕ ਗੱਲ ਹੋਰ ਹੈ, ਇਹਨਾਂ ਦੀ ਚਰਾਈ ਵੀ ਸੁਖਾਲੀ ਹੈ।
ਹਾਂ।
ਕਿਉਂਕਿ ਜੇ ਇੱਕ ਪਾਲੀ ਰੱਖ ਲਈਏ ਆਪਾਂ, 20 ਭੇਡਾਂ ਰੱਖ ਲਈਏ, ਤਾਂ ਇਹਨਾਂ ਨੂੰ ਕੋਈ ਮੁੱਲ ਦਾ ਪਾਉਣ ਦੀ ਲੋੜ ਨਹੀਂ, ਬਾਹਰ ਡੰਡਾ ਚੱਕ ਕੇ ਚਾਰ ਲਿਓ। ਇਹ ਨੱਕੋਂ ਛੋਟੀ ਚੁੰਡੀ ਹੋਵੇ, ਉਹਦੇ ਨਾਲ ਖਾ ਖਾ ਕੇ ਪੱਟ ਕੇ ਰੱਜ ਵੀ ਲੈਣਗੀਆਂ।
ਹਾਂ ਬਿਲਕੁਲ, ਰੱਜ ਲੈਂਦੇ ਨੇ ਸੌਖੇ, ਬਿਮਾਰੀ ਵੀ ਘੱਟ ਆਉਂਦੀ ਹੈ ਰਾਜੂ ਇਹਨਾਂ ਨੂੰ।
ਜਿਨ੍ਹਾਂ ਨੇ ਇਹਨਾਂ ਨੂੰ ਬਿਮਾਰੀ ਵੀ ਘੱਟ ਆਉਂਦੀ ਹੈ ਤੇ ਮਾੜੀ ਮੋਟੀ ਦੇਖਭਾਲ ਕਰੀ ਜਾਓ, ਜਿਆਦੇ ਸੂਪੀਆਂ ਇਹਨਾਂ ਦਾ ਬੱਚਾ ਚੰਘਾਉਣ ਦੀ ਲੋੜ ਨਹੀਂ, ਇਹਨਾਂ ਦੇ ਬੱਚੇ ਆਪ ਹੀ ਚੁੰਗੀ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਰਾਤ ਨੂੰ ਇੱਕ ਘੰਟੇ ਦੇ ਵਿੱਚ ਬੱਚਾ ਭੇਡ ਦਾ ਮਾਂ ਦੇ ਥੱਲੇ ਜਾ ਵੜਦਾ।
ਹਾਂ
ਉਹਨੂੰ ਚੁਸਕੀ ਫੜਾਉਣ ਦੀ ਲੋੜ ਕੋਈ ਨਹੀਂ, ਥਣ ਆਪ ਹੀ ਫੜ ਦੂਗਾ।
ਬਿਲਕੁਲ ਜੀ ਬਿਲਕੁਲ।
ਕਿਉਂਕਿ ਬੱਕਰੀ ਦਾ ਤਾਂ ਮਹੀਨਾ ਮਹੀਨਾ ਆਪਾਂ ਗੋਡਿਆਂ 'ਚ ਧਰ ਕੇ ਬੱਚਾ ਚੰਘਾਉਣਾ ਪੈਂਦਾ।
ਹਾਂ,
ਇਹਦੀ ਚਰਾਈ ਵੀ ਸਿਖਾ ਲਈ ਤੇ ਇਹਦੀ ਚੰਗਾਈ ਵੀ ਸਿਖਾ ਲਈ।
ਕਾਲੀਆਂ।
ਭੇਡਾਂ ਪਾਲੋ ਤੇ ਭੇਡਾਂ ਲਓ। ਬਾਈ ਰੰਧਾਵਾ ਗੋਟ ਫਾਰਮ, ਜਗਦੀਪ ਡਾਕਟਰ ਜੀ ਦੇ ਨਾਲ ਸੰਪਰਕ ਕਰੋ। ਨੰਬਰ ਬੋਲੋ ਜੀ।
94640 54125, 94640 54125 ਤੇ ਸੰਪਰਕ ਕਰਕੇ ਤੁਸੀਂ ਭੇਡ ਪਾਲਣ ਪ੍ਰਤੀ ਜਾਣਕਾਰੀ ਵੀ ਲੈ ਸਕਦੇ ਹੋ ਤੇ ਨਾਲ ਨਾਲ ਤੁਸੀਂ ਇਹਨਾਂ ਦੀ ਸਾਨੂੰ ਖਰੀਦ ਵੀ ਸਾਡੀਆਂ ਭੇਡਾਂ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ ਸਾਨੂੰ।